ਮੁੰਡਿਆਂ ਦੇ ਉੱਤੇ ਰਾਮ ਰਾਮ ਵੇ ਲਿਖਾਉਣਾ ਏ।
ਲਾਡੀ ਕੌਣ ਹੈ ਇਹ?
ਲਾਡੀ ਸਾਡਾ ਉਹ ਹੈ ਜੀ, ਮੇਰੇ ਘਰ ਦਾ ਭਤੀਜਾ ਜੀ।
ਤੇਰੇ ਘਰਦਿਆਂ ਦਾ ਭਤੀਜਾ ਕਹਿ ਬਈ।
ਭਤੀਜਾ।
ਮੁੰਡਿਆਂ ਦੇ ਉੱਤੇ ਰਾਮ ਰਾਮ ਵੇ ਲਿਖਾਉਣਾ।
ਗੇਅਰ ਫਸ ਗਿਆ ਹੋਵੇ, ਗੇਅਰ ਟੁੱਟ ਗਿਆ ਹੋਵੇ, ਗੇਅਰ ਫਸ ਗਿਆ ਹੋਵੇ, ਗੇਅਰ ਟੁੱਟ ਗਿਆ ਹੋਵੇ, ਬੋਲ।
ਗੱਡੀ ਦਾ ਨੁਕਸਾਨ ਹੋਇਆ।
ਤੁਹਾਡੀ ਗੱਡੀ ਦਾ ਨੁਕਸਾਨ ਹੋ ਸੀਗਾ ਕੋਈ ਗੇਅਰ ਦਾ ਵੀ ਪੁੱਛੋ ਬਾਈ ਜੀ।
ਗੱਡੀ ਦੀ ਗੇਅਰ।
ਮੂਹਰੇ ਤਾਂ ਪਈ ਹੈ, ਮੂਹਰੇ।
ਕਿੰਨਾ ਚਿਰ ਹੋ ਗਿਆ ਜੀ?
ਮੇਰਾ ਖਿਆਲ ਸਾਲ ਡੇਢ ਸਾਲ ਹੋ ਗਿਆ।
ਸਾਲ ਡੇਢ ਸਾਲ ਹੋ ਗਿਆ ਪੱਕਾ।
ਹਾਂਜੀ।
ਤੁਸੀਂ ਫਿਰ ਉਦੋਂ ਦੀ ਗੌਰ ਕਿਉਂ ਨਹੀਂ ਕੀਤੀ ਵੀ ਸਾਡੇ ਘਰ ਦੇ ਵਿੱਚ ਨੁਕਸਾਨ ਹੋਈ ਜਾਂਦੇ ਨੇਗੇ?
ਧਿਆਨ ਨਹੀਂ ਕੀਤਾ ਜੀ ਜਿਹੜਾ।
ਹੈ ਤੁਹਾਡੇ ਸਰਕਾਰੀ ਜੋਬ ਕੌਣ ਕਰਦਾ ਸੀ ਇਹ?
ਧਿਆਨ ਨਹੀਂ ਜੀ ਕੀਤਾ। ਬੇਟਾ ਕਰਦਾ।
ਤੇਰਾ ਬੇਟਾ ਕਾਹਦੀ ਕਰਦਾ ਸੀ?
ਪੰਜਾਬ ਪੁਲਿਸ।
ਪੰਜਾਬ ਪੁਲਿਸ 'ਚ। ਕਿੱਥੇ ਆ ਉਹ?
ਡੈਥ ਹੋ ਗਈ।
ਉਹਦੀ ਡੈਥ ਹੋਈ ਆ?
ਹਾਂਜੀ।
ਪੁੱਛ ਕੇ ਬਾਬਾ ਕਹਿੰਦਾ। ਆਮ ਜੀ ਗੱਲ ਹੈ ਕਿ ਜੇ ਹੋਈ ਤਾਂ ਤਾਂ ਕਹਿ ਦਿਓ, ਨਹੀਂ ਨਾ ਸੀ। ਹੱਸਣ ਵਾਲੀ ਵੀ ਗੱਲ ਆ ਵੈਸੇ, ਕਿਉਂ ਜੋ ਗੱਲ ਆ ਗਈ। ਇਹ ਤੁਸੀਂ ਬੱਕਰੀ ਦੀਆਂ ਮੀਂਗਣਾਂ ਕਿੱਥੇ ਦੇਖੀਆਂ ਸੀਗੀਆਂ?
ਬੱਕਰੀ ਦੀਆਂ ਮੀਂਗਲਾਂ
ਐ ਨਹੀਂ, ਐ ਤਾਂ ਪਿੰਡ 'ਚ ਬਥੇਰੀਆਂ ਹੁੰਦੀਆਂ ਹੋਣਗੀਆਂ। ਇਹਨਾਂ ਨੇ ਆਪਣੇ ਗੇਟ ਮੂਹਰੇ ਲੰਘਦੀਆਂ ਹੋਣ ਜਾਂ ਗੇਟ ਮੂਹਰੇ ਪਈਆਂ ਹੋਣ, ਬਸ ਇਹ ਗੱਲ ਪੁੱਛੋ ਜੀ।
ਉਹ
ਆਉ ਰੱਖੋ ਜੀ ਫੋਨ ਆਪਦਾ, ਫੋਨ ਨਾ ਕੱਟੋ, ਫਿਰ ਮੇਰਾ ਸਵਾਲ ਟੁੱਟ ਜਾਊਗਾ। ਠੀਕ ਹੈ ਜੀ, ਪਰ ਇਹਨਾਂ ਤੇ ਕਰਾਇਆ ਗਿਆ ਜੀ ਬਹੁਤ ਵੱਡਾ ਨੁਕਸਾਨ ਇਹਦਾ ਹੁਣ ਵੀ ਹੋ ਸਕਦਾ ਮਹਾਰਾਜ। ਇਹ
ਉਹ ਬੱਕਰੀ ਮੀਂਗਣਾ ਕੋਈ ਮਿਲੀ ਨਹੀਂ ਘਰੇ?
ਘਰੇ ਨਾ ਮਿਲੇ ਚਾਹੇ ਬੇ- ਤੁਹਾਡੇ
ਗੇਟ ਮੂਹਰੇ ਜਾਂ ਕੇ
ਗੇਟ ਮੂਹਰੇ, ਗੇਟ ਮੂਹਰੇ।
ਅੰਦਰ ਨਹੀਂ ਹੈਗੀਆਂ, ਗੇਟ ਤੇ ਬਾਹਰ ਤਾਂ ਕਹਿੰਦਾ ਮਿਲੇ ਘਰ ਘਰ ਨਹੀਂ ਹੈਗੇ।
ਗੇਟ ਮੂਹਰੇ ਮਿਲੀਆਂ ਸੀਗੀਆਂ? ਪੁੱਛੋ ਜੇ ਹੋਈਆਂ ਤਾਂ ਕਿਉਂ ਕਦੇ
ਹਾਂ, ਗੇਟ ਮੂਹਰੇ ਮਿਲੀ ਹੈ।
ਮਿਲੀਆਂ ਨੇ?
ਹਾਂਜੀ।
ਕਹਿ ਬਾਬਾ
ਆ ਜਾ ਮੁੰਡਿਆ।
ਤੁਹਾਡੇ ਨਾ ਐ ਜੀਬ ਜੀ ਕਿਹਨੇ ਕੱਢ ਲਈ ਸੀ? ਆ ਪੈਨ ਬਣ ਕੇ ਚੁੱਪ ਕਰਾਈ ਇਹਨੂੰ, ਮਾੜਾ ਕਿਹੜਾ ਦਵਾ ਲਿਆ।
ਇਹ ਤੇਰੀ ਜੀਭ ਕੱਢ ਲਈ ਕਿਸੇ ਨੇ? ਹਾਂ ਹਾਂ।
ਤੁਹਾਡੇ ਜੀਭ ਜੀ ਕਿਹਨੇ ਕੱਢ ਲਈ ਸੀ?
ਪੁੱਛੋ। ਨਹੀਂ, ਕੋਈ ਕੱਢੀ ਨਹੀਂ।
ਹੈ ਪੱਕਾ? ਇੱਕ ਵਾਰ ਹੋਰ ਪੁੱਛੋ।
ਹਾਂਜੀ, ਕੱਢੀ ਕਹਿੰਦੇ, ਨਹੀਂ ਕੱਢੀ।
ਆਵਾਜ਼ ਕਰ ਲਓ ਜੀ, ਫੋਨ ਦੀ ਆਵਾਜ਼ ਕਰ ਲਓ ਮਹਾਰਾਜ, ਹੈਂਡ ਫ੍ਰੀ ਕਰ ਲਓ ਫੋਨ।
ਹਾਂਜੀ, ਹਾਂ ਹਾਂ। ਅੱਛਾ, ਆਇਆ ਹੈ।
ਹਾਂਜੀ ਹਾਂਜੀ ਹਾਂਜੀ,
ਅੱਛਾ, ਉਹ ਜਿਹੜਾ ਪੁਲਿਸ ਵਾਲਾ ਮੁੰਡਾ, ਉਹਨੇ ਕੱਢੀ ਕਹਿੰਦੇ ਇੱਕ ਦੋ ਹਾਂ।
ਬੋਲੋ ਜੀ। ਉਹਨੇ ਕੱਢੀ ਸੀ ਫਿਰ ਹੈ ਤੁਹਾਡੇ ਸਰਿਆ ਮਾਤਾ ਕਾਲਕਾ ਆਈ ਆ, ਕਾਲਕਾ ਦੇ ਕਾਰਨ ਤੁਹਾਡੇ ਮੁੰਡੇ ਦੀ ਡੈਥ ਹੋਈ ਆ।
ਹੈਂ,
ਮਾਤਾ ਕਾਲਕਾ ਦੇ ਕਾਰਨ ਤੁਹਾਡੇ ਮੁੰਡੇ ਦੀ ਡੈਥ ਹੋਈ ਆ। ਰਾਮੇ ਮੇਰੇ ਤੇ ਧਿਆਨ ਰੱਖ ਵੀਰੇ, ਬਾਅਦ ਚ ਚੋਟ ਕਰਾਂਗੇ ਆਪਾਂ।
ਉਹਦੇ ਮੁੰਡੇ ਤਾਂ ਹੀ ਡੈਥ ਹੋਈ ਆ, ਗੱਲ ਕਹੀ ਆਈ
ਉਹ ਮਾਰ ਦਿਆ ਕਰ ਐਂ ਜੀ,
ਆਉਂਦੇ ਆ, ਉਹ ਫੋਨ ਨਾ ਕੱਟਿਓ ਤੁਸੀਂ।
ਹੈ। ਕੱਟਿਓ।
ਠੀਕ ਹੈ ਨਾ? ਉਹ ਤਾਂ ਮੁੰਡੇ ਦੀ ਤੁਹਾਡੇ ਸਾਰੇ ਘਰ 'ਚ ਚੱਕਰ ਪਾਇਆ ਗਿਆ ਜੀ, ਠੀਕ ਹੈ।
ਹੈ, ਠੀਕ ਹੈ ਜੀ।
ਹਾਂਜੀ, ਬਾਬਾ ਕਹਿੰਦੇ ਨੂੰ ਐਂ ਪੁੱਛੋ ਵੀ ਆਪਰੇਸ਼ਨ ਕਿਹਦਾ ਹੋਇਆ ਸੀਗਾ?
ਆਪਰੇਸ਼ਨ ਤਾਂ ਕਿਸੇ ਦਾ ਨਹੀਂ
ਆਪਰੇਸ਼ਨ ਕਿਹਦਾ ਹੋਇਆ ਸੀਗਾ ਇਹ?
ਆਪਰੇਸ਼ਨ ਕੋਈ ਹੋਇਆ ਸੀ ਕਹਿੰਦੇ? ਨਹੀਂ, ਕਿਸੇ ਦਾ ਨਹੀਂ ਹੋਇਆ।
ਨਹੀਂ ਹੋਇਆ। ਫਿਰ ਪੁੱਛ ਆਪਰੇਸ਼ਨ ਕਿਹਦਾ ਹੋਇਆ ਸੀ?
ਆਪਰੇਸ਼ਨ ਹੋਇਆ ਕਹਿੰਦੇ, ਹੋਇਆ ਸੀ। ਮੈਂ ਕਿਹਾ ਕੀ ਹੋਇਆ ਤਾਂ ਹੈ ਨਹੀਂ ਕੋਈ। ਇਹ ਪੇਕੇ ਚ ਜਾਇਆ ਜਾਈ ਸਹੁਰੇ ਚ
ਕਿਤੇ ਵੀ ਹੋਇਆ ਹੋਵੇ,
ਕਿਤੇ ਵੀ ਹੋਇਆ ਹੋਵੇ।
ਹੈ?
ਪੇਕਿਆਂ ਵੱਲ ਤੇ ਹੋਇਆ ਹੋਵੇ।
ਪੇਕਿਆਂ ਵੱਲੋਂ
ਹੁਣ ਇਹਨੂੰ ਐਂ ਪੁੱਛ ਕੇ ਤੁਹਾਡੇ ਠੋਲੂ ਪਏ ਨੇ ਘਰੇ, ਕਿੱਥੇ ਪਏ ਨੇ? ਪੁੱਛੀ ਮਾੜਾ ਜਿਹਾ,
ਠੁੱਲ ਠੋਲੂ ਪੈਂਦੇ ਆ ਕਿਤੇ?
ਚੱਕੀ ਮਾੜਾ ਜਿਹਾ, ਕਿਤੇ ਮਾੜਾ ਜਿਹਾ ਚਕਾ ਦਈਏ ਓਏ।
ਕਹਿੰਦੇ ਠੋਲੂ ਪੈਂਦੇ ਆ ਕੋਈ
ਪੈਂਦੇ ਨਹੀਂ ਠੋਲੂ ਪਏ ਆ, ਸਿੱਕੇ ਪਏ ਆ ਕਿਤੇ ਭਾਨ।
ਸਿੱਕੇ ਭਾਨ ਪਈ ਹੈ ਕਹਿੰਦੇ
ਤੁਸੀਂ ਪੁੱਛ ਲਓ ਜੀ।
ਹੈ।
ਇੱਕ ਇੱਕ ਮਿੰਟ ਭਾਬੀ ਜੀ, ਮੇਰੀ ਗੱਲ ਸੁਣੋ, ਕਿਤੇ ਨਾ ਭਾਨ ਪਈ ਆ ਆਪਣੇ ਘਰ ਦੇ ਵਿੱਚ?
ਸੁਣੋ,
ਪਾਣੀ ਛਿੱਕੇ ਪਏ ਨੇ ਜੀ,
ਸਿੱਕੇ ਹਾਂਜੀ ਪਏ ਆ ਬਾਬਾ ਜੀ।
ਕਿੱਥੇ ਪਏ ਨੇ? ਚੱਕੋ ਇਹਦੇ, ਇਹਨੂੰ ਵੀਡੀਓ ਕਾਲ ਲਾ, ਵੀਡੀਓ ਕਾਲ ਲਾ।
ਕਿੱਥੇ ਪਏ ਆ? ਚੱਕੋ ਜੀ ਉਹਨਾਂ ਨੂੰ। ਵੀਡੀਓ ਕਾਲ ਕਰੋ ਫਟਾਫਟ,
ਕਿੱਥੇ
ਆ
ਚੱਕੋ
ਰੱਖੇ ਕਹਿੰਦੇ
ਮਾਈਕ ਦਾ
ਉਹਨਾਂ ਨੂੰ।
ਤੁਸੀਂ?
ਫੜ ਲਓ, ਇਹਦਾ ਹਿਸਾਬ ਨਹੀਂ ਆਉਂਦਾ ਹੈਗਾ।
ਹੈਲੋ
ਵੀਡੀਓ ਕਾਲ ਲਾਓ ਜੀ, ਫਟਾਫਟ ਲਾਓ ਕਰਾ ਕਹਿ ਬਨੇ
ਵੀਡੀਓ ਕਾਲ ਕਰੋ ਜੀ ਫਟਾਫਟ,
ਹੈ।
ਲੈ ਛੋਟਾ ਦਾ ਅੱਜ ਕਲਾ ਕੋਈ ਹੱਲ ਆ ਜਾ ਸਾਦਾ। ਕੀ ਹੋ ਗਿਆ ਓਏ?
ਅੱਛਾ, ਦੇਖ ਦਿਖਾ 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 ਕਿੱਥੇ
ਵੀਡੀਓ ਕਾਲ ਕਰੋ ਫਟਾਫਟ, ਚੈੱਕ ਕਰੀਏ ਮੱਥਾ ਮਾੜਾ।
ਹੈ। ਉਹ ਕਹਿੰਦਾ ਕਿੱਥੇ ਰੱਖਿਆ ਪਤਾ ਨਹੀਂ, ਦੇਖਣੇ ਪੈਣੇ ਉਹ ਕਿੱਥੇ ਰੱਖੇ।
ਇਹ ਨਾ ਨਾ
ਪਤਾ ਨਹੀਂ
ਦੇਖ ਲੈ ਕਿੱਥੇ ਰੱਖੇ, ਜੇ ਤਾਂ ਹੀ ਰੱਖੇ ਹੋਣਾ, ਮੈਨੂੰ ਤਾਂ ਪਤਾ ਨਹੀਂ ਉਹ।
ਪਾਲ ਲੋ, ਅਸੀਂ ਕਿਹੜਾ ਲੈ
ਚੱਕੋ ਫਿਰ ਕਰੇ।
ਦੇਖੋ ਦੇਖੋ ਫਿਰ ਦੇਖੋ, ਵੀਡੀਓ ਕਾਲ ਕਰਨੀ ਪੈਣੀ ਹੈ ਸਿੱਕਿਆਂ।
ਗਏ ਨੇ ਉਹ।
ਕਰ ਕਰਾ, ਫਟਾਫਟ ਕਰ ਕਰਾ, ਨਹੀਂ ਫਿਰ ਮੈਂ ਦੱਸੂ ਵੀ ਕਿੱਥੇ ਪਏ ਨੇ। ਕਹਿ ਓਏ।
ਆ ਜਾ ਮੁੰਡੇ।
ਇੱਕ ਦੋ ਤਿੰਨ ਗੋ ਕਰਾ।
ਉਹ ਦੱਸ ਦੇ ਕਿੱਥੇ ਪਿਆ ਸਿੱਕੇ ਦੇ।
ਤੇ ਪਰ ਭਾਗੇ
ਪਾ ਕੇ ਬਹਿ ਗਿਆ ਵੇ,
ਨਾ ਗੂੜਾ ਪਿਆਰ ਕਿਤੇ ਭੁਲਾ ਕੇ
ਨਾ ਗੂੜਾ ਪਿਆਰ ਕੁੱਲ ਤੇ ਬਣਾ ਕੇ ਬਹਿ ਗਿਆ ਵੇ।
ਔਖਾ ਹੋ ਗਿਆ ਤੇਰਾ, ਔਖਾ ਹੋ ਗਿਆ ਤੇਰਾ ਮੇਰਾ ਲੱਗਦਾ ਫਕਰਾ, ਕਾਲੇ ਪਾਣੀ ਵਰਗਾ ਤੇਰਾ ਲੱਗਦਾ ਨੂੰ।
ਕਾਲੇ ਪਾਣੀ ਵਰਗਾ
ਲੱਗਦਾ ਫਕਰਾਂ ਨੂੰ, ਡੇਰਾ ਲੱਗਦਾ ਫਕਰਾਂ ਨੂੰ ਡੇਰਾ।
ਜੈ ਹੋ ਬਾਬਾ ਜੀ। ਤੁਹਾਡੇ ਦੋ ਸਾਲ ਹੋ ਗਏ ਜੀ ਤੁਹਾਡਾ ਨੁਕਸਾਨ ਹੁੰਦੇ ਨੂੰ,
ਫੇਰ ਆ ਗਿਆ ਫੋਨ।
ਹਾਂਜੀ
ਦੋ ਸਾਲ ਹੋ ਗਏ ਜੀ ਤੁਹਾਡਾ ਨੁਕਸਾਨ।
ਹਾਂਜੀ ਹਾਂਜੀ
ਅਸਲ ਤਾਂ ਜਦੋਂ ਤੁਸੀਂ ਪਿੰਡ ਛੱਡ ਕੇ ਆਏ ਮਹਾਰਾਜ ਜੀ, ਦੂਏ ਘਰੇ ਆਏ, ਤੁਹਾਡੇ ਨੁਕਸਾਨ ਹੀ ਹੋ ਰਹੇ ਨੇਗੇ।
ਹਾਂਜੀ ਹਾਂਜੀ ਸਹੀ ਹੈ ਜੀ।
ਸਹੀ ਆ? ਹਾਂਜੀ। ਪਰਮਜੀਤ ਦੱਸ ਕੌਣ ਹੈ ਇਹ?
ਪਰਮਜੀਤ ਬੰਦਾ ਜਾਂ ਲੇਡੀ?
ਕੋਈ ਮਰਜ਼ੀ ਹੋਵੇ ਜੀ।
ਜਿਹੜਾ ਮਰਜ਼ੀ ਹੋਵੇ,
ਸਾਡੀ ਅਹ, ਉਹਦੀ ਮਾਸੀ ਦੀ ਕੁੜੀ ਹੈ ਜੀ।
ਤੁਹਾਡੀ ਮਾਸੀ ਦੀ ਕੁੜੀ ਆ ਬਾਬਾ ਜੀ।
ਕੁੜੀ ਹੈ।
ਪਰ ਜਿਹੜਾ ਤੁਹਾਡਾ ਕੰਮ ਖਰਾਬ ਕਰਿਆ ਮਹਾਰਾਜ ਜੀ, ਕਿਸੇ ਬੰਦੇ ਨੇ ਕਰਿਆ ਇਹ।
ਠੀਕ ਹੈ ਜੀ।
ਜਿਹੜਾ ਤੁਹਾਡਾ ਕੰਮ ਖਰਾਬ ਕਰਿਆ ਕਿਸੇ ਬੰਦੇ ਨੇ ਕਰਿਆ ਇਹ, ਠੀਕ ਹੈ?
ਠੀਕ ਹੈ ਜੀ।
ਹਾਂਜੀ। ਤੁਹਾਡੇ ਘਰੇ ਜਦੋਂ ਵੀ ਨੁਕਸਾਨ ਹੁੰਦਾ,
ਬਾਹਰ ਬਾਹਰਲੇ ਲੈ ਲਓ।
ਜਦੋਂ ਵੀ ਤੁਹਾਡੇ ਘਰੇ ਨੁਕਸਾਨ ਹੁੰਦਾ, ਚਾਣਚੱਕ ਹੁੰਦਾ ਹੈਗਾ, ਹੁੰਦਾ ਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ। ਲੋਕਾਂ ਦੇ ਤਾਂ ਕੱਪੜਿਆਂ ਨੂੰ ਅੱਗ ਲੱਗਦੀ, ਤੁਹਾਡੇ ਮੁੰਡੇ ਦੀ ਵਰਦੀ ਨੂੰ ਅੱਗ ਲੱਗੀ ਦੀ ਓਏ,
ਵਰਦੀ ਦਾ ਤਾਂ
ਪੁੱਛੋ
ਇਹਦੇ ਵਰਦੀ ਨੂੰ ਤਾਂ ਨਹੀਂ ਅੱਗ ਲੱਗੀ
ਹੋਰ ਕਿਆ?
ਕਿੱਥੋਂ ਮੱਚ ਗਈ ਦੀ ਕਹਿੰਦੇ?
ਹੈ? ਬਾਂਹ ਨੂੰ ਲੱਗੀ ਹੈ।
ਬਾਹਰ ਲੱਗੀ ਤੇ ਫਿਰ ਵਰਦੀ ਨੂੰ ਲੱਗੀ ਆ।
ਉਹ ਵਰਦੀ ਪਾਈ ਹੋਈ ਤੇ ਪੁੱਛੋ,
ਵਰਦੀ ਪਾਈ ਹੋਈ ਜਾਂ? ਅੱਛਾ, ਵ- ਵਰਦੀ ਪਾਈ ਸੀ?
ਨਹੀਂ ਨਹੀਂ, ਵਰਦੀ ਪਾਈ ਹੋਈ ਸੀ।
ਵਰਦੀ ਖੋਲ ਕੇ ਗਿਆ ਸੀ।
ਵਰਦੀ ਖੋਲ ਕੇ।
ਵਰਦੀ ਖੋਲ ਕੇ ਗਿਆ।
ਦੁਬਾਰਾ ਦੱਸਿਓ ਜੀ।
ਉਹਦੀ ਵਰਦੀ ਜਮ੍ਹਾਂ ਕਰਾਤੀ ਕਿ ਤੁਹਾਡੇ ਕੋਲੇ ਜੀ?
ਵਰਦੀ ਜਮਾ ਤਾਂ ਨਹੀਂ ਉਹਦੇ ਘਰੇ ਜੀ।
ਤੁਹਾਡੇ ਘਰੇ ਆ?
ਹਾਂਜੀ।
ਉਹਨੂੰ ਐ ਪੁੱਛ ਕੇ ਨਿੱਕੇ ਨਿੱਕੇ ਮੋਰੀਆਂ ਕਿੱਥੇ ਨੇ, ਚੈੱਕ ਕਰ ਮੜੇ ਵਰਦੀ।
ਨਾ, ਗਾ- ਵਰਦੀ ਵਰਦੀ ਨੂੰ ਮੋਰੀਆਂ ਹੈਗੀਆਂ ਨਿੱਕੇ ਨਿੱਕੀਆਂ।
ਦੇਖੋ ਫਿਰ, ਦੇਖੋ।
ਦੇਖੋ ਫਿਰ ਫਟਾਫਟ। ਹੁਣ ਤਾਂ ਹੁਣ ਤਾਂ ਮੈਂ ਕੱਢ ਰਿਹਾ ਚੱਜਣਾ ਪੁੱਛਾ ਹੁੰਦਾ ਬਣਿਆ ਹੋਇਆ।
ਹੈ? ਹਾਂਜੀ। ਵਰਦੀ ਚੱਕ ਲਈ।
ਕੀ ਲੱਗਦਾ ਓਏ?
ਬਲਵਿੰਦਰ, ਬਲਵਿੰਦਰ,
ਬਿੰਦਰ ਜੀ, ਬਿੰਦ ਬੱਬੇ ਬੀ ਦੱਦਾ ਰਾ ਰਵਿੰਦਰ ਆਈ ਪਊਗਾ ਨਾ। ਫਿਰ ਤੂੰ ਬੋਲਦਾ ਕਿਉਂ ਨਹੀਂ ਓਏ?
ਬਲਵਿੰਦਰ ਸਾਡਾ ਭਰਾ ਹੈ ਜੀ।
ਹੁਣ ਤਾਂ ਹੱਸ ਪਿਆ ਕਰ, ਮੇਰੇ ਹੱਸਾ ਕੇ ਹੁੰਦਾ ਮੁੰਡਾ ਲੱਗ ਗਿਆ ਜਾਣ।
ਬਲਵਿੰਦਰ ਸਾਡਾ ਭਰਾ ਹੈ ਛੋਟਾ।
ਹਰਿਆਣਾ ਨੰਬਰ ਆਈ ਟਵੰਟੀ ਗੱਡੀ ਕਿੱਥੇ ਵੀ ਖੜੀ ਹੈ, ਸਾਈਡ ਤੇ ਕਰਕੇ ਆਓ ਬਾਈ।
ਬਲਵਿੰਦਰ ਭਰਾ ਹੈ ਜੀ ਮੇਰਾ ਛੋਟਾ ਬਲਵਿੰਦਰ।
ਆਈ ਟਵੰਟੀ ਗੱਡੀ ਹਰਿਆਣਾ ਨੰਬਰ, ਗੱਡੀ ਸਾਈਡ ਤੇ ਕਰਕੇ ਆਓ।
ਬਲਵਿੰਦਰ ਭਰਾ ਭਰਾ ਹੈ ਜੀ।
ਮੇਰੇ ਵੀਰ, ਕਿਹਦੀ ਹੈਗੀ?
ਬਲਵਿੰਦਰ ਛੋਟਾ ਛੋਟਾ ਭਰਾ ਹੈਗਾ।
ਭਰਾ ਹੈ ਜੀ ਛੋਟਾ। ਹਾਂਜੀ।
ਹਾਂਜੀ ਬਾਬਾ ਜੀ, ਬਲਵਿੰਦਰ ਇਹਦਾ ਛੋਟਾ ਭਰਾ ਹੈਗਾ, ਪਰ ਤੁਹਾਡਾ ਆਪਦੇ ਨੇ ਨਹੀਂ ਕੰਮ ਖਰਾਬ ਕੀਤਾ, ਕਿਸੇ ਬਗਾਨੇ ਨੇ ਕੰਮ ਖਰਾਬ ਕੀਤਾ ਹੋਇਆ ਜੀ।
ਹਾਂ, ਠੀਕ ਹੈ ਜੀ।
ਤੇਰੇ ਮੁੰਡੇ, ਚਲੋ ਹੁਣ ਮੈਂ ਉਹਨੂੰ ਤੇਰੇ ਨੂੰ ਕੁਝ ਕਹਿ ਨਹੀਂ ਸਕਦਾ ਨੇ, ਹੁਣ ਬੋਲਣਾ ਵੀ ਪੈਣਾ ਯਾਰ, ਨਾ ਗੱਲ ਖੋਲਣੀ ਪੈਣੀ ਹੈਗੀ।
ਹੂੰ।
ਹਾਂਜੀ,
ਉਹਦਾ ਬਾਈ ਦਾ ਕਿਸੇ ਲੇਡੀ ਨਾਲ ਚੱਕਰ ਪੈ ਗਿਆ ਸੀਗਾ, ਪੁੱਛੋ ਜੀ।
ਦੱਸ ਦਿਓ।
ਹਾਂਜੀ, ਇਹ ਕੋਈ ਚੱਕਰ ਪੈ ਗਿਆ ਸੀ ਔਰਤ ਦਾ ਕਿਸੇ ਲੇਡੀ ਨਾਲ?
ਨਾ ਵੀ ਮੇਰੇ ਵਾਲੀ ਆ ਓਏ।
ਹੈਂ? ਹਾਂ, ਵਿਆਹ ਸੀ ਪਹਿਲਾਂ।
ਕਿੰਨਾ ਚਿਰ ਹੋ ਗਿਆ?
ਕਿੰਨਾ ਚਿਰ ਹੋ ਗਿਆ ਜੀ ਇਹਨੂੰ?
ਦੂਜਾ ਵਿਆਹ ਕਰਾਇਆ ਜੀ।
ਛੇ ਸਾਲ ਹੋ ਗਏ, ਸੱਤ ਸਾਲ ਹੋ ਗਏ।
ਉਹ ਕਿੱਥੋਂ ਦੀ ਸੀ?
ਉਹ ਖੰਨੇ ਦੇ।
ਖੰਨੇ ਦੀ।
ਹੂੰ, ਹਾਂ।
ਆ ਦੂਜੀ ਕੁੜੀ ਕਿੱਥੋਂ ਦੀ ਆ?
ਇਹ ਇੱਥੇ ਜੀ ਰਾਮਗੜ੍ਹ ਦੀ।
ਉਹ ਕਿੱਥੇ ਆਉਣਾ?
ਕੁਹਾੜੇ ਕੁਹਾੜੇ ਕੋਲੇ
ਉਹ ਘਰ ਚਲੇ ਗਏ ਜੀ ਆਪਣੇ, ਛੱਡ ਕੇ ਬੱਚਿਆਂ ਨੂੰ ਲੈ ਕੇ।
ਦੋ। ਬਸ ਹੁਣ ਬਹੁਤੀ ਗੱਲਾਂ 'ਚ ਫਾਇਦਾ ਨਹੀਂਗਾ, ਗੱਲ ਮਿਲ ਗਈ ਸੋਨੂੰ ਜੀ।
ਹਾਂਜੀ।
ਠੀਕ ਹੈ, ਚੱਕਰ ਪਿਆ ਹੋਇਆ ਜੀ, ਤੁਹਾਡਾ ਮੁੰਡਾ ਐ ਗਿਆ ਹੈਗਾ, ਉਹਤੇ ਚੱਕਰ ਪਾਇਆ ਗਿਆ ਜੀ, ਤਾਂ ਹੀ ਤੁਹਾਡੇ ਮੁੰਡੇ ਨੂੰ ਅੱਗ ਲੱਗੀ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ, ਇਸ ਕਾਰਨ ਚੱਕਰ ਪਿਆ ਹੈਗਾ। ਠੀਕ ਹੈ, ਪੰਦਰਾਂ ਮਿੰਟਾਂ ਬਾਅਦ ਤੁਹਾਡੀ ਪੁੱਛ ਪੂਰੀ ਹੋਈ, ਕੁੜੀ ਨੂੰ ਨਾ ਵੀਡੀਓ ਕਾਲ ਲਾ ਕੇ ਵਰਦੀ ਚੈੱਕ ਕਰ ਲਿਓ ਜੀ ਉਹਦੀ।
ਠੀਕ ਹੈ ਜੀ। ਠੀਕ ਹੈ ਜੀ। ਉਹ ਸਿੱਕੇ ਦੱਸ ਮਾੜਾ ਜਿਹਾ ਕਿੱਥੇ ਆ, ਪਤਾ ਨਹੀਂ।
ਲੱਭੇ ਨਹੀਂ ਯਾਰ, ਤੁਹਾਡੀ ਨਮਾਰੀ ਕੋਲੇ ਪਏ ਨੇ ਇਹ।
ਹਾਂ ਹਾਂ, ਆ ਆ ਸਿੱਕੇ ਦੇਖ ਲਓ, ਸਿੱਕਾ ਬਾਬਾ ਜੀ, ਦੇਖ ਲਓ ਸਿੱਕੇ।
ਮਿਲ ਕੇ ਮਿਲ ਕੇ ਦਿਖਾ ਦਿਓ,
ਅੱਛਾ, ਫਿਰ ਤੂੰ ਤਾਂ ਕਹਿੰਦਾ ਲੱਭੇ ਨਹੀਂ ਹੈਗੇ ਯਾਰ,
ਆ ਮਿਲ ਗਏ, ਮਿਲ ਗਏ, ਹੂੰ, ਆ ਦਿਖਾ ਦਿਓ ਸਿੱਕੇ,
ਦਿਖਾ ਦਿਓ ਬਾਬਾ ਜੀ ਨੂੰ।
ਕਿੱਥੋਂ ਲੱਭੇ ਨੇ ਇਹ? ਮੈਨੂੰ ਦਿਖਾ ਦੇ ਤੂੰ ਕੈਮਰੇ ਕਰ ਸਿੱਕੇ ਕੋਲੇ।
ਦਿਖਾ ਦਿਓ ਸਿੱਕੇ, ਸਿੱਕੇ ਰੱਖ ਲਓ।
ਇੱਕ ਦੋ ਤਿੰਨ, ਮੈਂ ਤਾਂ ਸਾਲਾ ਇੱਕ ਹੀ ਦਿਸਦੇ, ਖਾਸੀ ਨਿਕਲਿਆ ਇਹ।
ਕਿੰਨੇ ਕੁ- ਦਿਖਾ ਬੜਾ ਯਾਰ, ਕਿੱਥੇ ਦਿਖਾ। ਹਾਂ, ਕਿੰਨੇ ਆ, ਕਿੰਨੇ ਆ?
ਹੈਲੋ, ਪੀਵੀ ਇਕਹੱਤਰ ਏ,
ਕਿੰਨੇ ਨੇ ਬਾਈ ਇਹ?
ਸਿੱਕਿਆਂ ਦੇ ਉੱਪਰ ਕੈਮਰਾ ਕਰੋ ਜੀ।
ਜਿਨ੍ਹਾਂ ਦੀ ਗੱਡੀ ਹੈਗੀ ਹੈ, ਹਰਿਆਣਾ ਨੰਬਰ ਗੱਡੀ ਖੜੀ ਹੈ ਵੀਰੇ ਕਿਸੇ ਦੀ, ਆਈ ਟਵੰਟੀ ਹੈ, ਆਈ ਟਵੰਟੀ ਹੈ, ਆਈ ਟਵੰਟੀ ਗੱਡੀ ਖੜੀ ਹੈ ਵੀਰੇ, ਜਿਨ੍ਹਾਂ ਦੀ ਹੈਗੀ ਹੈ ਉਹ ਪਰਾਂ ਕਰਕੇ ਆਓ ਮੇਰਾ ਵੀਰ।
ਤਿੰਨ ਸਿੱਕੇ ਨੇ ਇਹ। ਜਿਹੜੀ ਕੁੜੀ ਇਹ ਬਾਈ ਯਾਰ ਹੈਗੇ ਤਾਂ ਜਾਓ ਭਾਈ ਬਣ ਕੇ ਯਾਰ, ਹੱਥ ਬੰਨ ਕੇ ਭੇਜ ਦੇ, ਜੇ ਗੱਡੀ ਕਿਸੇ ਦੀ ਹਰਿਆਣਾ ਨੰਬਰ ਆ ਗਈ ਤਾਂ ਜਾਓ।
ਕਿੰਨਾ ਨੰਬਰ?
ਆਈ ਟਵੰਟੀ ਗੱਡੀ ਜਿਨ੍ਹਾਂ ਦੀ ਹੈ ਉਹ ਕਰਾ ਕੇ ਆਓ ਬਾਈ ਪਰਾਂ।
ਹਰਿਆਣਾ ਨੰਬਰ।
ਛੇ ਸਿੱਕੇ ਨੇਗੇ। ਠੀਕ ਹੈ ਜੀ। ਤੁਹਾਡੇ ਮੁੰਡੇ ਦੀ ਜਿਹੜੀ ਕੁੜੀ ਪਹਿਲਾਂ ਸੀਗੀ ਉਹਦੇ ਨਾਲ ਲੜਾਈ ਹੋ ਗਈ ਸੀ ਜੀ?
ਉਰੇ ਨਹੀਂ ਹੈਗਾ ਬੰਦਾ,
ਉਰੇ ਅੱਛਾ,
ਹੋ ਗਈ ਸੀ।
ਉਰੇ ਨਹੀਂ ਹੈਗਾ ਬੰਦਾ,
ਇੱਧਰੋਂ ਕਿਸੇ ਗੁਆਂਢੀਆਂ ਦੀ
ਉਰੇ ਨਹੀਂ ਹੈਗਾ ਕੋਈ।
ਠੀਕ ਹੈ ਜੀ, ਓਕੇ ਜੀ, ਬਸ ਇੰਨੀ ਗੱਲ ਪੁੱਛਣੀ ਸੀ, ਇੰਨਾ ਹੀ ਰੱਖਿਓ ਆਪ ਫੜੋ ਜੀ।
ਜਾਂ ਗੁਆਂਢੀ ਆਏ ਹੋਏ ਨੇ, ਉਹਨਾਂ ਦੇ ਰਿੰਕੂ ਨੂੰ ਕਹਿ ਦਿਆ।
ਹੂੰ,
ਇੱਧਰ ਕਿਸੇ ਦੇ ਆਏ ਹੋਏ ਨੇ, ਉਹ ਉਹਨਾਂ ਦੇ ਉਹਨਾਂ ਦੀ ਨਾ ਹੋਵੇ ਭੱਜੀ।
ਜਾਓ ਯਾਰ ਬਾਈ, ਗੱਡੀ ਹੈ।
ਨਹੀਂ, ਆਪਣੀ
ਬਸ ਕਹਦੇ ਕਹਦੇ ਉਹ ਆਏ ਹੋਏ ਨੇ ਇੱਧਰ।
ਆਪਣੀ ਗੱਡੀ ਨਹੀਂ ਜੀ।
ਹਾਂ
ਠੀਕ ਹੈ, ਤੁਸੀਂ ਬਾਤ ਸੁਣੇ ਜਾਂਦੀ, ਹੁਣ ਮੇਰੀ ਸੁਣੋ ਜੀ।
ਹਾਂ ਹਾਂ, ਹਾਂਜੀ ਹਾਂਜੀ।
ਤੁਹਾਡੇ ਮੱਖਣ ਦੱਸ ਪਾਉਣਾ ਜੀ
ਮੱਖਣ ਦਾ ਕੋਈ ਨਹੀਂ ਆਪਣੇ ਮੱਖਣ ਹੈਗਾ ਜੀ ਪਰ। ਹਾਂ, ਨਹੀਂ, ਕੋਈ ਨਹੀਂ।
ਹੈ ਨਹੀਂਗਾ ਜੀ? ਨਹੀਂ ਬਾਬਾ ਜੀ, ਜਿਹੜੀ ਕੁੜੀ ਨਾਲ ਇਹਦਾ ਚੱਕਰ ਪਿਆ ਸੀ ਪਹਿਲਾਂ ਵਾਲੀ ਨਾਲ, ਉਹਨਾਂ ਦੇ ਮੱਖਣ ਕੌਣ ਸੀਗਾ?
ਹੂੰ, ਪਹਿਲਾਂ ਨਹੀਂ ਦੇ ਨਾ, ਜਿਹੜੇ ਆਪਣੇ ਖੰਨੇ ਵਾਲਾ ਉਹਨਾਂ ਦਾ ਮ- ਮੱਖਣ ਹੈਗਾ ਕੋਈ?
ਆ ਰਿਹਾ ਵੀਰੇ, ਆ ਰਿਹਾ ਬੰਦਾ।
ਮਨਦੀਪ ਹੈ ਵੈਸੇ ਨਾਮ,
ਕਿਹਦਾ ਫੋਨ ਆ ਰਿਹਾ ਹੈ?
ਪਿੰਟੂ ਆਈ ਆਪਣੇ ਵਾਲਾ।
ਕਰਾਤੀ ਕਰਾਤੀ
ਮਿੰਟੂ ਕਹਿੰਦੇ ਉਹਨੂੰ, ਮੱਖਣ ਤਾਂ ਨਹੀਂ।
ਮਿੰਟੂ ਕਹਿੰਦੀ ਏ।
ਰਿਵਾਜ ਸਾਰਾ।
ਹਾਂਜੀ
ਹੁਣ ਇੱਕ ਗੱਲ ਬੋਲ ਸਕਦਾ ਜੀ?
ਹਾਂਜੀ ਹਾਂਜੀ
ਲੈ ਚੁੱਪ ਕਰੋ। ਜਿਹੜੀ ਕੁੜੀ ਦਾ ਰੌਲਾ ਪਿਆ ਸੀ ਤੁਹਾਡੇ ਮੁੰਡੇ ਨਾਲ ਨਾ, ਥੋੜੀ ਉਹ ਪਹਿਲਾਂ ਕੁੜੀ ਥੋੜਾ ਜਿਹਾ ਸਿਸਟਮ ਉਹਦਾ ਉਲਟ ਸੀਗਾ ਜੀ, ਜਿਹਦੇ ਕਾਰਨ ਇਹ ਰੌਲਾ ਪਿਆ।
ਹਾਂਜੀ, ਹਾਂ, ਹਾਂਜੀ ਹਾਂਜੀ।
ਉਹਨੇ ਇੱਕ ਤਾਂ ਜੀ ਕਰਦਾ ਦੱਸਦਾ, ਤੁਸੀਂ ਫਿਰ ਤੰਗ ਬਹੁਤ ਕਰੋਗੇ ਜੇ ਮੈਂ ਦੱਸਦਾ।
ਨਹੀਂ ਨਹੀਂ ਨਹੀਂ, ਸਾਨੂੰ ਨਹੀਂ ਕਰਨਾ ਜੀ, ਸਾਡਾ ਤਾਂ ਹੁਣ ਕਰ ਰਿਹਾ ਹੀ ਨਹੀਂ ਕੁਛ, ਅਸੀਂ ਕਿਹਨੂੰ ਤੰਗ ਕਰਨਾ ਜੀ।
ਬੇੜੇ ਪਾਰ ਕਰ ਦੂ।
ਸਮਝ ਗਿਆ ਤੂੰ?
ਬਾਹਰ ਬੇੜੇ ਪਾਰ ਕਰ ਦੇ ਤੁਹਾਡੇ ਬਸ, ਠੀਕ ਹੈ।
ਸਮਝ ਗਿਆ, ਸਮਝ ਗਿਆ, ਤਾਂ ਕਹਾਣੀ ਬਹੁਤ ਬਸ ਬੇੜਾ ਪਾਰ ਕਰ ਦੋ ਬਾਬਾ ਜੀ ਇਹਨਾਂ ਦਾ।
ਚਲੋ ਇਹ ਬਾਬਾ ਜੀ ਗੱਲ ਕਰਿਓ।
ਇੱਕ ਮਿੰਟ ਮੈਂ ਕਰ ਲੈਣਾ ਗੱਲ, ਇੱਕ
ਇਹ ਗੱਲ
ਹੂੰ।
ਮਿੰਟ ਰੱਖ ਲਓ। ਫਿਰ ਜਦੋਂ ਫ੍ਰੀ ਹੋ ਗਿਆ ਨਾ ਉਦੋਂ ਮੈਂ ਗੱਲ ਕਰ ਲਊ, ਕੋਈ ਗੱਲ ਨਹੀਂ।
ਚਾਲੂ ਰੱਖਿਓ ਫੋਨ।
ਕੱਟ ਦੋ ਤੁਸੀਂ ਫੋਨ ਹੁਣ ਚਾਹੇ, ਕੋਈ ਚੱਕਰ ਨਹੀਂ ਜੀ।
ਚਲੋ ਠੀਕ ਹੈ। ਮੈਂ ਹਾਂ, ਪੋਤਾ ਕਹਿੰਦਾ ਘਰੇ ਆ ਜਾਓ ਜੀ, ਕਹਿੰਦਾ ਮੇਰੇ ਤਾਂ ਹੀ ਕਹਿੰਦੀ ਗੱਲ ਕਰ।
ਲਾ ਵੀ ਹੀਰਿਆ ਢੋਲੀ ਕਾਤੋਂ ਕੰਡ ਕਿਉਂ ਗੱਲਾਂ ਦੀ ਕਰਦੇ ਮੁੱਕੇ ਜੱਜ
ਤੁਸੀਂ ਕੱਟੋ ਜੇ, ਮੈਂ ਦੱਸ ਦੂੰਗਾ ਸਾਰਾ ਕੁਝ, ਤੁਸੀਂ ਬਾਅਦ ਚ ਗੱਲ ਕਰਾ ਦਿਓ ਮੇਰੀ।
ਠੀਕ ਹੈ ਜੀ, ਮੈਂ ਬਾਅਦ 'ਚ ਗੱਲ ਕਰਦਾ ਹੈ।
ਨਾਲ ਕਾਕੇ ਜੋਗੀਆਂ ਦੇ
ਸਾਰਾ ਮੈਟਰ ਉਹ ਗੁੜੀਆ ਤੋਂ ਉਲਝਿਆ ਜੀ, ਤੁਹਾਡੇ ਪੋਤੇ ਨੇ ਘਰੇ ਆ ਜਾਣਗੇ ਮਹਾਰਾਜ,
ਹਾਂਜੀ, ਠੀਕ ਹੈ।
ਉਤਰੇ ਜੋਗੀਆਂ ਦੇ ਬੇਟੇ ਜੋਗੀਆਂ ਦੇ
ਠੀਕ ਆ? ਤੁਹਾਡੇ ਬੱਚੇ ਤੁਹਾਡੇ ਘਰੇ ਆ ਜਾਣਗੇ ਜੀ, ਕੋਈ ਚੱਕਰ ਦੀ ਗੱਲ ਨਹੀਂ, ਠੀਕ ਹੈ? ਘਰੇ ਲਿਆਉਣ ਦਾ ਵੀ ਫਾਇਦਾ ਫੇਰ ਆਪਾਂ ਨੇ। ਇੱਕ ਮਿੰਟ, ਜੇ ਤੁਸੀਂ ਇਹ ਚੀਜ਼ ਨੂੰ ਪਿੱਛੇ ਕਰੋਗੇ ਜੀ,
ਤਾਂ ਹੀ ਫਾਇਦਾ
ਸੁਣੋ, ਤੁਸੀਂ ਬੱਚੇ ਨੂੰ ਲਿਆਓ, ਗਾਹਾਂ ਬੱਚੇ ਨੂੰ ਵੀ ਨੁਕਸਾਨ ਪਹੁੰਚੇ ਜੀ। ਤੁਸੀਂ ਸਮਝ ਰਹੇ ਮੇਰੀ ਗੱਲ? ਉਦੋਂ ਪਹਿਲਾਂ ਤੁਸੀਂ ਆਪਣੇ ਘਰ ਦਾ ਹੱਲ ਕਰੋ ਜੀ,
ਕਿਹਦੀ ਆ? ਪੰਜਾਬ ਨੰਬਰ ਗੱਡੀ ਆ। ਪੰਜਾਬ ਨੰਬਰ ਕਿਹਦੀ ਆ ਬਈ? ਹੈਗੀ ਆ ਕਿਸੇ ਦੀ? ਤੁਸੀਂ ਜਾ ਪੁੱਤ ਬਚ
ਕਿਹੜੀ ਗੱਡੀ?
ਸਮਝ ਗਏ ਨਾ ਜੀ? ਪਹਿਲਾਂ ਤੁਸੀਂ ਇਹ ਚੀਜ਼ ਦਾ ਉਪਾਅ ਕਰੋ ਜੀ। ਜੇ ਤੁਹਾਡਾ ਉਹ ਚੀਜ਼ ਦਾ ਉਪਾਅ ਹੋ ਗਿਆ, ਤੁਹਾਡਾ ਕੰਮ ਸਹੀ ਹੋ ਜਾਊਗਾ ਜੀ, ਸਮਝ ਗਏ ਨਾ? ਤੁਹਾਡਾ ਕੰਮ ਸੈੱਟ ਹੋ ਜਾਊਗਾ।
ਕਿਹਦੀ ਮਾਰ।
ਫਿਰ ਤੁਸੀਂ ਉਹਦੇ ਬੱਚੇ ਲੈ ਆਓ, ਬੱਚੇ ਤੁਹਾਡੇ ਆਪ ਹੀ ਜਾਣਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਜੀ।
ਜੀ।
ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਆਪਦੇ ਪਰਸਨਲ ਬੰਦੇ ਨੇ ਚੱਕਰ ਪਾਇਆ, ਪਾਇਆ ਕਿਸੇ ਲੇਡੀ ਨੇ, ਪਰ ਮੈਨੂੰ ਇਹ ਨਹੀਂ ਪਤਾ ਵੀ ਕਿਹਨੇ ਪਾਇਆ।
ਇਹ ਸਿੱਕੇ ਜਿਹਨੇ ਦਿੱਤੇ ਉਹਨੇ ਪਾਇਆ ਹੋਣਾ। ਸਿੱਕੇ ਸਿੱਕੇ ਜਿਹੜੇ ਦੇ ਕੇ ਗਏ ਆ ਉਹਦੇ ਹੀ ਪਾਏ, ਸਿੱਕੇ ਦੇ ਰੱਖੇ ਤਾਂ।
ਇਹ ਸਿੱਕੇ ਕਿੱਥੋਂ ਆਏ ਨੇ?
ਇਹ ਸਾਡੀ ਸਿਸਟਰ ਹੈ ਇੱਥੇ ਜੀ, ਇੱਦਾਂ ਦੇ ਚੱਕਰ 'ਚ ਪੈ ਜਾਂਦੀ ਘੁੰਮਦੀ। ਆਉਂਦੇ ਨਹੀਂ ਯਾਰ, ਸਾਡੇ ਆਉਂਦੇ ਨਹੀਂ ਹੈਗੇ। ਜਦ ਤੋਂ ਮੁੰਡਾ ਮਰਿਆ ਤਦ ਤੋਂ ਆਏ ਨਹੀਂ।
ਤੁਸੀਂ ਰੋ ਨਾ, ਥੋੜਾ ਸਿਸਟਮ ਖਰਾਬ ਹੋਣਾ, ਰੋ ਨਾ ਤੁਸੀਂ।
ਰੋਵੋ ਨਾ ਜੀ ਤੁਸੀਂ, ਚਲੋ।
ਮਾੜਾ ਜਿਹਾ ਨਾ ਦਿਲ ਕੈੜਾ ਕਰਕੇ ਪੁੱਛਿਆ ਲੈ ਲਈਏ ਆਪਾਂ ਬਾਅਦ।
ਹਾਂ, ਤੁਸੀਂ, ਮੈਂ ਇੱਕ ਗੱਲ ਸੁਣਾ, ਜੋ ਹੋ ਗਿਆ ਠੀਕ ਹੋ ਗਿਆ ਜੀ, ਹੁਣ ਆਪਾਂ ਠੀਕ ਹੈ ਮਹਾਰਾਜ ਜੀ।
ਪਹਿਲਾਂ ਰੋ ਲਏ ਬਥੇਰਾ ਰੋ ਲਏ, ਪਹਿਲਾਂ ਰੋ ਲਿਆ ਜੀ, ਬਹੁਤ ਰੋਏ ਆ ਪਹਿਲਾਂ।
ਇਹਦੇ ਨੋ ਦਾ ਬੈਟਰ ਤੁਸੀਂ ਹੁਣ ਵਾਲੇ ਦੀ ਸੁੱਖ ਭਾਲੋ ਜੀ।
ਜੀ
ਤੁਸੀਂ ਮੰਨਦੇ ਇਸ ਗੱਲ ਨੂੰ ਜੀ? ਅੱਜ ਕੱਲ੍ਹ ਸਾਲਾ ਕੋਈ ਆਪਦਾ ਹੀ ਨਹੀਂ ਰਾਜੀ ਹੈਗਾ, ਠੀਕ ਹੈ ਨਾ?
ਵਾਹ ਜੀ ਵਾਹ।
ਬਗਾਨਾ ਤਾਂ ਕੀ ਕਰੂਗਾ?
ਜੀ।
ਤੁਹਾਡੇ ਆਪਦੇ ਬੰਦੇ ਨੇ ਹੀ ਕੰਮ ਕਰਿਆ ਜੀ। ਤੁਸੀਂ ਇੱਕ ਵਾਰ ਫੋਨ ਕਟਾਓ ਜੀ ਇਹਨਾਂ ਦਾ ਮਾੜਾ ਜਿਹਾ।
ਹੂੰ, ਹਾਂਜੀ ਹਾਂਜੀ ਹਾਂਜੀ।
ਕੱਟਦਾ ਹੀ ਫੋਨ ਸੀ, ਜੇਬ 'ਚ ਪਾ ਲਓ। ਤੁਹਾਡਾ ਕੋਈ ਆਪਦਾ ਹੀ ਬੰਦਾ ਜਿਹਨੇ ਕੰਮ ਇਹ ਖਰਾਬ ਕੀਤਾ ਜੀ, ਬਗਾਨੇ ਨੇ ਨਹੀਂ ਕੰਮ ਖਰਾਬ ਕੀਤਾ, ਠੀਕ ਹੈ?
ਠੀਕ ਹੈ।
ਸ਼ਰੇਆਮ ਤੁਹਾਡੇ ਮਾਤਾ ਕਾਲਕ ਆਉਂਦੀ, ਅੱਜ ਵੀ ਤੁਹਾਡੇ ਕੋਠੇ ਤੇ ਛਿੱਟੇ ਆਉਂਦੇ ਨੇ ਖੂਨ ਦੇ ਜੀ, ਅੱਜ ਵੀ ਤੁਹਾਡੇ ਕੋਠੇ ਤੇ ਖੂਨ ਦੇ ਛਿੱਟੇ ਆਉਂਦੇ ਨੇ ਜੀ।
ਠੀਕ ਹੈ ਜੀ।
ਇਹ ਚੈੱਕ ਕਰ ਲਿਓ ਜੀ, ਠੀਕ ਹੈ?
ਠੀਕ ਹੈ।
ਤੁਹਾਡਾ ਕੰਮ ਸਹੀ ਹੋ ਜਾਊ, ਉਹ ਚੀਜ਼ ਦਾ ਉਪਾਅ ਕਰਾ ਲਓ ਜੀ, ਉਹਨੂੰ ਪਿੱਛੇ ਕਰੋ ਚੀਜ਼।